ਇੱਥੇ ਰੁਕ ਜਾ, ਰੁਕ ਜਾ, ਰੁਕ ਜਾ, ਬਾਹਰ ਖੋਲ ਓਏ, ਬਾਹਰ ਖੋਲ। ਓ ਲਾਡੀ, ਬਾਹਰ ਖੋਲ। ਸੁਣਿਆ ਤੈਨੂੰ? ਰਵੀ ਆ, ਰਵੀ। ਓਏ ਬਦਮਾਸ਼ਾ, ਬਾਹਰ ਤਾਂ ਖੋਲ ਹੁਣ। ਰਵੀ ਹੈਗਾ। ਬਖਸ਼ ਲੈ, ਬਖਸ਼ ਲੈ ਹੁਣ। ਰਵੀ ਆ, ਬਾਹਰ ਖੋਲ। ਆ ਕੀ ਕਰੀ ਜਾਂਦਾ? ਆਹ ਆ ਕੇ ਦਈ ਇਹਨਾਂ ਨੂੰ ਸਮਾਨ। ਪੁੜੀ ਕਿਉਂ ਫੜਾਈ ਆ?
ਕੀ ਸਮਾਨ?
ਹਾਂ। ਇਹ ਕੀ ਕਰਦਾ? ਇਹ ਕਿਸੇ ਦਾ ਧੀ ਪੁੱਤ ਨੀ?
ਬੜਾ ਨਵਾਂ ਲੱਗਿਆ ਇਹ।
ਹਾਂ, ਨਵੇਂ ਲੱਗਿਆ, ਪੁਰਾਣੇ ਲੱਗਿਆ, ਤੈਨੂੰ ਤਾਂ ਦੀਂਦਾ ਹੀ ਆ, ਇਹਨਾਂ ਨੂੰ ਸਮਾਨ ਵੇਚੀ ਜਾਂਦਾ। ਨਵੇਂ ਲੱਗਣਾ ਵਾ, ਪੁਰਾਣੇ ਲੱਗਣਾ ਵਾ। ਸਾਡੇ ਕਿਹੜਾ ਆਉਂਦੇ ਨਹੀਂ ਤੇਰੇ ਕੋਲੇ। ਆ ਉਰੇ ਕਰ ਸਮਾਨ, ਉਰੇ ਕਰ। ਓਏ ਤੈਨੂੰ ਦੇ ਦਿਆਂਗੇ, ਤੇਰੀ ਮਾਇਆ ਦੇ ਦਿਆਂਗੇ ਤੈਨੂੰ ਲੱਗੀ। ਤੈਨੂੰ ਐ ਪਤਾ ਵੀ ਆ ਸਮਾਨ ਵੇਚੀ ਜਾਂਦਾ ਇੱਥੇ। ਤੂੰ ਹਟਣਾ ਤੇ ਨਹੀਂ ਹਟਣਾ, ਤੂੰ ਐ ਦੱਸ। ਤੇਰੇ ਕੋਲੇ ਅੱਗੇ ਆਇਆ ਕਦੇ ਮੈਂ? ਆਇਆ ਨਹੀਂ ਨਾ। ਸਾਡੇ ਆਪ ਦੇ ਬੰਦੇ ਸਾਰਿਆਂ ਨੂੰ ਇਹ ਸੁਧਾਰਨਾ। ਜੇ ਤੁਸੀਂ ਦੇ ਆਪਦੀ ਇਹ ਸਾਡੇ ਤੇ ਤੂੰ ਦੱਸ, ਤੂੰ ਰੋਕਣਾ ਤੇ ਤੂੰ ਰੋਕਣਾ ਤੇ ਨਹੀਂ ਰੋਕਣਾ?
ਬਸ ਤੂੰ ਇਹਨਾਂ ਨੂੰ ਮੈਂ ਤਾਂ ਛੱਡ ਮੈਂ ਤਾਂ ਛੱਡਦਾ ਨਹੀਂ, ਮੇਰੇ ਤਾਂ ਘਰੇ ਵੀ ਪਤਾ ਵੀ ਇਹਦਾ ਸਾਰਿਆਂ ਨੂੰ।
ਉਹ ਤੂੰ ਰੁਕਣਾ ਤੇ ਰੋਈ ਨਹੀਂ ਰੁਕਣਾ ਹੈਂ? ਪੀਂਦਾ ਤਾਂ ਹੈ, ਫਿਰ ਵੇਚਦਾ ਕਿਉਂ? ਪੀ ਜਾ ਯਾਰ।
ਬਈ ਮੈਂ ਖਰਚਾ ਹੀ ਪੂਰਾ ਕਰ।
ਖਰਚਾ ਫਿਰ ਇਹ ਮਾਂ ਦੇ ਪੁੱਤ ਮਾਰ ਕੇ ਕਰਨਾ ਤੂੰ ਖਰਚਾ ਪੂਰਾ ਯਾਰ, ਹੈਂ? ਓ ਕੀ ਬਸ?
ਬਸ ਹਾਂ।
ਹਾਂ।
ਇੱਥੇ ਬਾਬਾ ਰੌਲਾ ਨਾ ਪਾ।
ਓਏ ਐਡਾ ਦਾ ਕੋਈ ਨਹੀਂ, ਰੌਲਾ ਪਾਉਣ ਵਾਲੀ ਕਿਹੜੀ ਗੱਲ ਆ ਯਾਰ? ਰੌਲੇ ਪਾਉਣ ਵਾਲੀ ਕਿਹੜੀ ਗੱਲ ਆ? ਤੂੰ ਚਿੱਟਾ ਵੇਚਦਾ, ਕਿਉਂ ਵੇਚਦਾ?
ਮੈਂ ਵੇਚਦਾ ਫਿਰ।
ਫਿਰ ਵੇਚਦਾ ਫਿਰ ਤੂੰ ਯਾਰ ਇਹਨਾਂ ਨੂੰ ਮਾਰਨਾ, ਤੂੰ ਆਪ ਪੀ ਜਾ।
ਤੂੰ ਯਾਰ ਹਟਾ ਦੇ ਫਿਰ ਇਹਨਾਂ ਨੂੰ।
ਹਟਾਊਂ ਮੈਂ।
ਹਟਾ ਲਾ ਖੜਾ ਫਿਰ ਇਹਨੂੰ ਹਟਾ ਦੇ।
ਤੂੰ ਵੇਚ ਫਿਰ, ਹੁਣ ਤੈਨੂੰ ਇੱਥੇ ਆਉਣ ਦੇ, ਕਿਹੜਾ ਆਉਂਦਾ ਫਿਰ ਮੈਂ ਖੜਾ।
ਮੈਂ ਵੇਚੂਗਾ ਹੀ ਨਾ।
ਤੂੰ ਕਿਵੇਂ ਵੇਚੇਗਾ?
ਮੈਂ ਜ਼ਰੂਰਤ ਦੇ ਵੇਚੂਗਾ।
ਤੂੰ ਲੈ ਵੇਚ ਹੁਣ, ਦੇ ਕੇ ਨੂੰ ਲੈ।
ਆ ਜਾਣ ਤੇ ਫਿਰ ਜਿਹੜਾ ਹੁੰਦਾ ਬਾਹਰ ਤਾਂ ਹੁੰਦਾ ਤੈਨੂੰ ਮੈਂ ਦੇ ਕੇ ਦਿਖਾਵਾਂ।
ਹੈਂ? ਤੂੰ ਐਡਾ ਕਿੱਡਾ ਕਾ ਬਣਿਆ ਫਿਰਦਾ ਬੈਲੀ ਯਾਰ ਆਪਦੇ ਆਪ ਨੂੰ? ਚਿੱਟਾ ਵੇਚਦਾ ਤੂੰ, ਆਪਦੀ ਕੋਈ ਹੋਰ ਕਮਾਈ ਕਰ।
ਤਾਂ ਤੂੰ ਮੈਨੂੰ ਦੇ ਦਿਆ ਕਰ 30,000 ਮਹੀਨੇ ਦਾ, ਮੈਂ ਨਹੀਂ ਵੇਚਦਾ ਨਾ।
ਹਾਂ, ਤੈਨੂੰ ਇਹੋ ਜਿਹਾ 30,000 ਦਵਾਊਂ ਮੈਂ, ਤੂੰ ਯਾਦ ਰੱਖੇਂਗਾ। ਤੈਨੂੰ ਇਹ ਦੱਸਤਾ, ਤੂੰ ਆਪਦਾ ਬੱਚਾ, ਤੈਨੂੰ ਤਾਂ ਇੱਕ ਮੌਕਾ ਦੇਣ ਆਇਆ ਵੀ ਜੇ ਤਾਂ ਤੂੰ ਸੁਧਰਦਾ, ਤੈਨੂੰ ਮੈਂ ਤਾਂ ਕਰਕੇ ਆਇਆ। ਤੇ ਜੇ ਤੂੰ ਅੜੀ ਕਰਦਾ ਫਿਰ ਤੈਨੂੰ ਇਹੋ ਜਿਹੇ 30,000 ਮਿਲਣਗੇ, ਤੂੰ ਯਾਦ ਰੱਖੇਂਗਾ। ਤੈਨੂੰ ਤਾਂ ਕਹਿਣਾ, ਠੀਕ ਹੈ ਨਾ? ਜੇ ਤੂੰ ਆਪਦੇ ਆਪ ਨੂੰ ਸਮਝਣਾ ਵੀ ਆਪਾਂ ਗਰੀਬ ਘਰ ਦਾ ਪੁੱਤ ਆ, ਤੂੰ ਇਹ ਗੱਲਾਂ ਛੱਡਣਾ ਚਾਹੁੰਦਾ, ਪੀਣ ਨੂੰ ਵੀ ਛੱਡਣਾ ਚਾਹੁੰਦਾ, ਤੇਰੇ ਨਾਲ ਆ। ਜੇ ਤੂੰ ਅੜੀ ਨਾ ਵੇਚੇਂਗਾ, ਅਸੀਂ ਨਹੀਂ ਵੇਚਣ ਦੇਣਾ। ਇਹ ਤੈਨੂੰ ਕਹਿਤਾ ਮੈਂ।
ਬਾ ਕੋਈ ਨਹੀਂ, ਜਾ ਬਾਬਾ।
ਹੈਂ?
ਜਾ ਫਿਰ।
ਕੀ ਜਾ?
ਫਿਰ ਜਾ ਬਸ ਫਿਰ।
ਕੀ ਜਾ? ਦੱਸ ਵੀ।
ਤੂੰ ਇਹਨੂੰ ਲੈ ਆ ਜਾਇਦਾ ਛਡਾ ਦੇ, ਮੈਂ ਤਾਂ ਨਹੀਂ ਛੱਡਣਾ।
ਅੱਛਾ।
ਇਹਨੂੰ ਚੁਕਾ ਦੇ ਸੈਂਟਰ, ਇਹਨੂੰ ਇਹਦਾ ਇਲਾਜ ਲੂਜ ਕਰਾ।
ਤੂੰ ਐਂ ਕਰੀਂ, ਸਾਰਿਆਂ ਦਾ ਇਲਾਜ ਕਰੂੰ ਮੈਂ ਹੁਣ, ਇਹ ਵੀ ਯਾਦ ਰੱਖੀਂ ਗੱਲ, ਠੀਕ ਹੈ ਨਾ?
ਹਾਂ।
ਸਾਰਿਆਂ ਦਾ ਯਾਦ ਕਰੂੰ, ਆਹ ਚਿੱਟਾ ਤੂੰ ਵੇਚੀ ਜਾਂਦਾ, ਠੀਕ ਹੈ ਨਾ? ਇਹ ਸਾਰਿਆਂ ਦਾ ਯਾਦ ਕਰੂੰ ਮੈਂ ਹੁਣ। ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਤੁਹਾਡੇ ਸਾਹਮਣੇ ਖੜਾ।
ਹਾਂ।
ਤੇ ਅਸੀਂ ਘੋੜੇ ਵਾਲੇ ਦਲ ਪੰਥ ਸਾਰੇ ਬੁਲਾਵਾਂਗੇ ਤੇ ਚਿੱਟਾ, ਠੀਕ ਹੈ ਨਾ? ਹਾਂ, ਤੈਨੂੰ ਕੀ ਨਹੀਂ ਲਾਉਣਾ?
ਹਾਂ, ਲਾਉਂਦਾ ਨਹੀਂ ਯਾਰ।
ਕੌਣ ਨਹੀਂ ਲਾਉਣਾ? ਓਏ ਯਾਰ, ਤੂੰ ਕਦੋਂ ਆਇਆ ਤੇਰੇ ਕੋਲੇ ਜਾਈ? ਮੈਂ ਆਇਆ ਨਾ ਤੇਰੇ ਕੋਲ।
ਕੌਣ?
ਮੈਂ ਆਇਆ। ਸਾਰੇ ਤੁਸੀਂ ਕਿਹੜਾ ਹਟਦੇ ਆ?
ਅਸੀਂ ਨਹੀਂ ਹਟਦੇ।
ਹਾਂ।
ਬਾਬਾ ਯਾਰ, ਭਾਈ ਬਣੇ ਅੰਦਰ ਬਾਹਰ ਹੋ ਕੇ ਗੱਲ ਕਰ ਤੂੰ।
ਇੱਥੇ ਹੀ ਖੜ ਕੇ ਕਰੂੰ ਮੈਂ, ਮੈਂ ਇੱਥੇ ਹੀ ਖੜ ਕੇ ਕਰੂੰ ਫਿਰ ਗੱਲ। ਇੱਥੇ ਹੀ ਖੜ ਕੇ ਕਰੂੰ ਯਾਰ ਮੈਂ ਤਾਂ ਗੱਲ।
ਹਟਦਾ ਨਹੀਂ ਯਾਰ।
ਓਏ ਇੱਥੇ ਹੀ ਖੜ ਕੇ ਕਰੂੰ ਗੱਲ ਤੂੰ ਯਾਰ। ਤੂੰ ਫਿਰ ਤੂੰ ਨਹੀਂ ਹਟਦਾ, ਤੂੰ ਹਟ ਜਾਏਗਾ, ਤੈਨੂੰ ਹਟਾ ਦਿਆਂਗੇ। ਆਹ ਦੇਖ ਲਓ, ਠੀਕ ਨਾ?
ਮੈਂ ਤਾਂ ਹਟਦਾ ਨਹੀਂ ਗਾ ਯਾਰ।
ਹੈਂ?
ਮੈਂ ਤਾਂ ਹਟਦਾ ਨਹੀਂ ਬਈ, ਮੈਂ ਤਾਂ ਵੇਚੂੰਗਾ। ਤੂੰ ਮੈਨੂੰ 30,000 ਦੇਣਾ, ਮੈਂ ਨਹੀਂ ਵੇਚਦਾ।
ਕਿਉਂ? ਆ ਸੱਟ ਗੋਹਾ ਮੇਰੇ ਗੱਲ, 50,000 ਦਿੰਨਾ ਤੈਨੂੰ।
ਕਿਉਂ ਸੱਟ?
ਆਹੋ, ਫਿਰ ਐਡਾ ਤੂੰ ਐਡਾ ਕਿੱਡਾ ਕਾ ਆਪਦੇ ਆਪ ਨੂੰ ਸਮਝੀ ਜਾਂਦਾ ਓਏ।
ਅਸੀਂ ਤਾਂ ਹੀ ਵੇਚਾਂਗੇ।
ਐਂ ਵੇਚਾਂਗੇ, ਤੂੰ ਵੇਚਣੋਂ ਹਟਾਵਾਂਗੇ ਤੈਨੂੰ।
ਬਸ ਫਿਰ ਕੋਈ ਨਹੀਂ, ਫਿਰ ਹਟਾ ਦੀਂ ਫਿਰ, ਮੈਂ ਤਾਂ ਹੀ ਵੇਚੂੰਗਾ ਯਾਰ, ਗੱਲ ਸਿੱਧੀ ਆ। ਹਾਂ।
ਤੈਨੂੰ ਦੱਸਤਾ।
ਮੋਗੀ ਬਾਹਲਾ ਨਾ ਨਾ ਯਾਰ, ਹੁਣ ਤੱਕ ਮੇਰੀ ਤਲਬੇ ਚੱਟਦਾ ਰਿਹਾ।
ਓਏ ਐਡੇ ਤਲਬੇ ਚੱਟਣ ਨੂੰ ਐਡਾ ਕਾ ਤੂੰ ਰਾਜਾ ਬਣ ਗਿਆ ਓਏ? ਹੈਂ?
ਹੁਣ ਨਹੀਂ।
ਤਲਬੇ ਚੱਕਣ ਨੂੰ ਅੰਮ੍ਰਿਤ ਛਕ ਲਿਆ ਉਹਨੇ, ਛੱਡਤਾ ਉਹਨੇ।
ਪਰ ਮੈਂ ਕੰਗਾਂ ਦੇ ਅੰਮ੍ਰਿਤ ਛਕਣ ਵਾਲਿਆਂ ਦੇ।
ਓਏ ਅਸੀਂ ਸਭ ਨੂੰ ਜਾਣਦੇ, ਤੇਰੇ ਕੋਲੇ ਸਾਰੇ ਆਉਂਦੇ ਨਾ। ਦੀਪੂ ਦੇ ਡਾਂਗ ਫਿਰੀ ਆ, ਪਰਸੋਂ ਕੱਲ੍ਹ ਡਾਂਗ ਫਿਰੀ ਆ ਦੀਪੂ ਦੇ। ਘਰੇ ਜਾ ਕੇ ਸੰਗਲ ਲਵਾਇਆ ਦੀਪੂ ਨੂੰ। ਸਾਡਾ ਜਿਹਦੇ ਸਾਨੂੰ ਦੀਂਹਦਾ ਨਾ ਜੀ, ਅਸੀਂ ਜ਼ਰੂਰ ਉਹਦੀ ਡਾਂਗ ਸੋਟੀ ਕਰਾਂਗੇ।
ਜਿਹੜੇ ਅੰਮ੍ਰਿਤ ਛਕ ਕੇ ਕਰਦੇ।
ਹਾਂ, ਕਰਦੇ ਕਿਉਂ? ਇਹ ਕਿਹੜਾ ਕਿਸੇ ਦਾ ਧੀ ਪੁੱਤ ਨਹੀਂ ਯਾਰ।
ਠੀਕ ਆ ਨਾ?
ਅਸੀਂ ਤੈਨੂੰ ਦੱਸਤਾ, ਤੇਰਾ ਇਲਾਜ ਕਰਾਉਣ ਵਾਲੇ ਤੂੰ ਕਰ ਲਈ ਕੀ ਕਰਦਾ, ਮੈਂ ਕਰਾਉਣ ਵਾਲੇ ਮੇਰੇ ਬਾਰ ਚ ਆ ਕੇ ਮੈਂ ਤੈਨੂੰ।